Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Because ਇਹ ਸਰਕਾਰ ਦੀ ਪਹਿਲੀ ਲੜਾਈ ਹੈ ਅਗੇਂਸਟ ਡਰੱਗਸ, ਜਿਹੜੀ ਅਸੀਂ ਜਿੱਤ ਚੁੱਕੇ ਹਾਂ। ਅਸੀਂ ਗ੍ਰਾਸਰੂਟ ਲੈਵਲ ਤੇ ਸ਼ੁਰੂ ਕੀਤਾ ਹੈ, ਇਨਕਲਾਬ ਵਾਰੀਅਰ ਬਣਾਏ ਹੈ ਜਿਹੜੇ ਬੱਚੇ ਨੇ, ਪ੍ਰਹਾਰੀ ਕਲੱਬ ਬਣਾਏ ਨੇ, ਜਿਹੜੇ ਘਰ ਘਰ ਦੇ ਵਿੱਚ ਇਨਫਿਲਟ੍ਰੇਸ਼ਨ ਸਾਡੀ ਹੋ ਗਈ ਹੈ ਸਾਡੇ ਮੈਂਬਰਸ ਦੀ। ਵਿਦ ਦਿਸ ਮੈਂਬਰਸ਼ਿਪ ਅਸੀਂ ਜਿਹੜੀ ਆ ਡਰੱਗ ਮੈਨੇਸ ਹੈ, ਇਹਨੂੰ ਜੜ੍ਹੋਂ ਪੱਟ ਕੇ ਸੁੱਟਣਾ ਹੈ। ਜਿੰਨੇ ਵੀ ਸ਼ਹੀਦ SBS ਨਗਰ ਦੇ ਆਫੀਸਰ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਉਹਨਾਂ ਦੀ ਪਾਰਟਿਸਿਪੇਸ਼ਨ ਤੋਂ ਬਗੈਰ ਇਹ ਮੁਮਕਿਨ ਨਹੀਂ ਸੀ। ਰਾਈਟ ਫਰੋਮ ADC Sahib, SDMs, GA, Kanchan madam, ਜਿਹੜੇ ਸਾਡੇ ਗੁੱਡ ਗਵਰਨੈਂਸ ਫੈਲੋ ਨੇ, ਸਾਰਿਆਂ ਨੇ ਆਪਣੇ ਆਪਣੇ ਇਹਦੇ ਵਿੱਚ ਯੋਗਦਾਨ ਪਾਇਆ ਹੈ, ਤਾਂ ਜਾ ਕੇ ਗਵਰਨਮੈਂਟ ਆਫ ਇੰਡੀਆ ਨੇ ਸਾਨੂੰ ਰੈਕਗਨਾਈਜ਼ ਕੀਤਾ ਹੈ। ਜਿਹੜੇ ਸਾਡੇ ਪ੍ਰਹਾਰੀ ਕਲੱਬ ਦੇ ਇੰਚਾਰਜ ਨੇ, ਜਿਹੜੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਯੋਗਦਾਨ ਪਾਇਆ, ਉਹ ਚਾਰ ਕਲੱਬਸ ਦੇ ਹੈੱਡ ਸਾਡੇ ਕੋਲੇ ਬੈਠੇ ਨੇ। ਅਸੀਂ ਇਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਕਿ ਇਹ ਰੋਸ਼ਨੀ ਪਾਉਣ ਕਿ ਕਿਵੇਂ ਇਹਨਾਂ ਨੇ ਘਰ ਘਰ ਦੇ ਵਿੱਚ ਆਪਣੇ ਜਿਹੜੇ ਇਨਕਲਾਬ ਵਾਰੀਅਰਸ ਭੇਜੇ ਹੈ ਤੇ ਡਰੱਗ ਮੈਨੇਸ ਨੂੰ ਖਤਮ ਕੀਤਾ ਹੈ।
ਬਹੁਤ ਹੀ ਸਾਨੂੰ ਖੁਸ਼ੀ ਦਾ ਮੌਕਾ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਅਧਿਅਕਸ਼ਤਾ ਵਿੱਚ ਸਾਨੂੰ ਇਹ ਖੁਸ਼ੀ ਦੇ ਮੌਕੇ ਵਿੱਚ ਸ਼ਾਮਲ ਹੋਣ ਦਾ ਅਵਸਰ ਮਿਲਿਆ ਹੈ। ਮਾਨਯੋਗ ਸਰ, ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਆਪਣੇ ਸਕੂਲ ਵਿੱਚ ਵੀ ਮੇਰੇ ਤੇ ਅਸੀਂ ਆਪਣੇ ਜ਼ਿਲ੍ਹੇ ਦੇ ਸਕੂਲ ਵਿੱਚ ਵੀ ਸਾਨੂੰ ਵੱਖ-ਵੱਖ ਓਕੇਜ਼ਨ ਜਿਹੜੇ ਹਨ ਉਹ ਮਿਲਦੇ ਹਨ ਬੱਚਿਆਂ ਨਾਲ ਇੰਟਰੈਕਸ਼ਨ ਹੋਣ ਦੇ। ਸਵੇਰ ਦੀ ਸਭਾ ਦੇ ਵਿੱਚ ਅਸੀਂ ਬੱਚਿਆਂ ਨੂੰ ਡਰੱਗ ਅਬਿਊਜ਼ ਦੇ ਬਾਰੇ 'ਚ ਜਾਣਕਾਰੀ ਦਿੰਦੇ ਹਾਂ, ਅਵੇਅਰ ਕਰਦੇ ਹਾਂ। ਇਸ ਤੋਂ ਇਲਾਵਾ ਆਪ ਜੀ ਦੇ ਐਡਮਿਨਿਸਟ੍ਰੇਸ਼ਨ ਹੇਠ ਇਸ ਤਰ੍ਹਾਂ ASI Praveen Kumar ji ਹੈ, ਉਹਨਾਂ ਨੂੰ ਅਸੀਂ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦੇ ਹਾਂ, ਉਹ ਵੀ ਸਕੂਲ ਵਿੱਚ ਆਉਂਦੇ ਹਨ। ਉਹ 11ਵੀਂ 12ਵੀਂ ਦੇ ਬੱਚਿਆਂ ਨੂੰ ਈਵਨ ਮਾਰਨਿੰਗ ਅਸੈਂਬਲੀ ਵਿੱਚ ਆ ਕੇ ਉਹ ਸਾਡੇ ਬੱਚਿਆਂ ਨੂੰ ਅਵੇਅਰ ਕਰਦੇ ਹਨ ਕਿ ਤੁਸੀਂ ਤਾਂ ਅਵੇਅਰ ਹੋਣਾ ਹੀ ਹੈ ਤੇ ਆਪਣੇ ਘਰ ਵਿੱਚ ਜਾ ਕੇ ਆਪਣੇ ਆਂਢ ਗੁਆਂਢ ਵਿੱਚ ਜਿਹੜੇ ਤੁਹਾਡੇ ਭੈਣ ਭਰਾ ਹਨ, ਉਹਨਾਂ ਨੂੰ ਵੀ ਅਵੇਅਰ ਕਰਨਾ ਹੈ ਕਿ ਡਰੱਗ ਕਿੱਡੀ ਵੱਡੀ ਇੱਕ ਸਮੱਸਿਆ ਸਾਡੇ ਪੰਜਾਬ ਦੇ ਲਈ ਜੋ ਹੈ ਉਹ ਬਣ ਚੁੱਕੀ ਹੈ। ਸਾਡਾ ਲੰਗੜੋਆ ਪਿੰਡ, ਮੈਂ ਉੱਥੇ ਪ੍ਰਿੰਸੀਪਲ ਹਾਂ ਤੇ ਉੱਥੇ ਖਾਸ ਕਰਕੇ ਇਹ ਸਿਚੁਏਸ਼ਨ ਸਾਨੂੰ ਸਟੂਡੈਂਟਸ ਨੂੰ ਵੀ ਸਰ ਫੇਸ ਕਰਨਾ ਪੈਂਦਾ ਹੈ, ਉਹਨਾਂ ਦੇ ਜਿਹੜੇ ਪਰਿਵਾਰ ਹਨ ਉਹਨਾਂ ਨੂੰ ਵੀ ਸਾਨੂੰ ਫੇਸ ਕਰਨਾ ਪੈਂਦਾ ਹੈ, ਕਿਉਂਕਿ ਕੁਝ ਮਾਹੌਲ ਉਹਨਾਂ ਦਾ ਘਰ ਦਾ ਇਸ ਤਰ੍ਹਾਂ ਦਾ ਹੁੰਦਾ ਹੈ, ਪਰ ਅਸੀਂ ਉਹਨੂੰ ਐਡਮਿਨਿਸਟ੍ਰੇਸ਼ਨ ਦੀ ਸਹਾਇਤਾ ਦੇ ਨਾਲ ਉਹਨੂੰ ਟੈਕਲ ਕਰਦੇ ਹਾਂ। ਇਸ ਤੋਂ ਇਲਾਵਾ ਸਰ, ਸਾਡੇ ਰੈੱਡ ਕ੍ਰੋਸ ਸੁਸਾਇਟੀ ਹੈ, ਉਹਨਾਂ ਵੱਲੋਂ ਵੀ ਅਸੀਂ ਆਪਣੇ ਸਕੂਲ ਦੇ ਵਿੱਚ ਸੈਮੀਨਾਰ ਆਯੋਜਿਤ ਕੀਤਾ ਸੀ, ਕਰਦੇ ਹਾਂ। ਤੇ ਡਾਕਟਰ ਮੋਨਿਕਾ ਸ਼ਰਮਾ, ਜੋ ਸਾਡੇ ਸਿਵਲ ਹਸਪੀਟਲ ਤੋਂ ਉੱਥੋਂ ਹਨ ਡਾਕਟਰ ਸਾਹਿਬ, ਉਹਨਾਂ ਨੂੰ ਸਕੂਲ 'ਚ ਬੁਲਾਉਂਦੇ ਹਾਂ ਤੇ ਬੱਚਿਆਂ ਨੂੰ ਇਹਦੇ ਮਾੜੇ ਪ੍ਰਭਾਵ ਅਤੇ ਇਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾਵੇ, ਉਹਨਾਂ ਨੂੰ ਅਸੀਂ ਲਗਾਤਾਰ ਜੋ ਹੈ ਅਵੇਅਰ ਕਰਦੇ ਰਹਿੰਦੇ ਹਾਂ। Thanks sir, thanks lot sir.
ਦੱਸਿਆ ਕਿ ਇਹ ਬਿਲਕੁਲ ਇਸੇ ਤਰ੍ਹਾਂ ਅਸੀਂ ਆਪਣੇ ਜ਼ਿਲ੍ਹੇ ਦੇ ਜਿੰਨੇ 211 ਸਕੂਲ ਨੇ ਸਰ, ਜਿਹੜੇ ਗੌਰਮੈਂਟ ਸਕੂਲ ਨੇ ਤੇ ਪ੍ਰਾਈਵੇਟ ਸਕੂਲ ਨੇ, ਸਾਰੇ ਸਕੂਲਾਂ ਦੇ ਵਿੱਚ ਇਹ ਜਿਹੜੀ ਆ ਡਰੱਗ ਦੇ ਅਗੇਂਸਟ ਜਿਹੜੀ ਡਰਾਈਵ ਆ ਸਰ, ਉਹ ਚੱਲ ਰਹੀ ਆ। ਚਲਾਉਂਦੇ ਸਮੇਂ-ਸਮੇਂ ਤੇ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਆ, ਉਹ ਵੀ ਸਾਡੀ ਜਿਹੜੀ ਆ ਉਹ ਸਮੇਂ-ਸਮੇਂ ਤੇ ਅਵੇਅਰਨੈਸ ਜਿਹੜੀ ਆ ਉਹ ਕਰਦਾ ਹੈ। ਰੈਲੀਜ਼ ਜਿਹੜੀਆਂ ਆ ਅਗੇਂਸਟ ਡਰੱਗ ਦੇ ਅਗੇਂਸਟ ਪਿੰਡਾਂ ਦੇ ਵਿੱਚ ਜਿਹੜੀਆਂ ਉਹ ਬੱਚਿਆਂ ਦੁਆਰਾ ਕੱਢੀਆਂ ਜਾਂਦੀਆਂ ਨੇ ਤੇ ਜਿਹੜੇ ਇਹਦੇ ਇਫੈਕਟਸ ਹੈਗੇ ਆ, ਉਹ ਡਾਕਟਰ ਸਾਹਿਬਾਨ ਨੂੰ ਬੁਲਾ ਕੇ ਸਕੂਲਾਂ ਦੇ ਵਿੱਚ ਅਵੇਅਰ ਕੀਤਾ ਜਾਂਦਾ ਹੈ। ਇਹ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਲੁਕਵੇਂ ਢੰਗ ਨਾਲ ਬੱਚਿਆਂ ਤੋਂ ਇਨਕੁਆਇਰੀ ਵੀ ਕਰ ਲਈ ਜਾਂਦੀ ਹੈ ਕਿ ਕਿਹੜੇ ਪਿੰਡ ਦੇ ਵਿੱਚ ਜਾਂ ਕਿਹੜਾ ਕੋਈ ਬੱਚਾ ਤਾਂ ਨਹੀਂ ਕੋਈ ਅਜਿਹੀ ਜਿਹੜੀ ਡਰੱਗ ਦੇ ਵਿੱਚ ਕੋਈ ਫਸਿਆ ਹੋਇਆ, ਤਾਂ ਉਹਨੂੰ ਉਸ ਬੱਚੇ ਨੂੰ ਵੀ ਜਿਹੜਾ ਮੋਟੀਵੇਟ ਕਰਕੇ ਜਾਂ ਸਮਝਾ ਬੁਝਾ ਕੇ ਉਸ ਚੀਜ਼ ਦੇ ਡਰਾਬੈਕਸ ਨੂੰ ਦੱਸਿਆ ਜਾਂਦਾ ਹੈ। ਸੋ ਇਸ ਤਰੀਕੇ ਨਾਲ ਆਪਣੇ ਵਿਭਾਗ ਵੱਲੋਂ ਸਰ ਇੱਕ ਬੁੱਕਲੈਟ ਦੀ ਵੀ ਜਿਹੜੀ ਆ ਸੰਜਨਾ ਸਕਸੈਨਾ ਦੀ ਅਗਵਾਈ ਹੇਠ ਆ ਇਨਕਲਾਬ ਵੈਰੀਅਰ ਦੀ ਜਿਹੜੀ ਬੁੱਕ ਆ ਪ੍ਰਿੰਟ ਹੋਈ ਆ, ਉਹ ਵੀ ਜਿਹੜੀ ਆ ਇਨ ਫਿਊਚਰ ਸਕੂਲਾਂ ਦੇ ਵਿੱਚ ਸਿਲੇਬਸ ਕੋ ਕਰਿਕੂਲਮ ਤੌਰ ਤੇ ਜਿਹੜੀ ਆ ਉਹ ਅਪਲਾਈ ਕੀਤੀ ਜਾਣੀ ਹੈ। ਸੋ ਇਸ ਤਰੀਕੇ ਨਾਲ ਆਪਣੇ ਜ਼ਿਲ੍ਹੇ ਨੂੰ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਆ ਉਹ ਅੱਗੇ ਮੋਹਰੀ ਜ਼ਿਲ੍ਹਾ ਬਣਾਉਣਾ ਚਾਹੁੰਦੇ ਆ ਕਿ ਸਾਡੇ ਜ਼ਿਲ੍ਹੇ ਦਾ ਕੋਈ ਵੀ ਜਿਹੜਾ ਪਰਸਨ ਆ ਉਹ ਐਡਿਕਟਡ ਨਾ ਹੋਵੇ।
ਸਰ, ਮੈਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਬਤੌਰ ਡਿਸਟ੍ਰਿਕਟ ਕੋਆਰਡੀਨੇਟਰ ਇਹ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਮੈਂ ਕੰਮ ਕਰ ਰਿਹਾ। ਅਸੀਂ ਜਿੰਨੇ ਵੀ ਸਾਡੇ ਸਕੂਲ ਹੈ, ਉਹਨਾਂ ਦੇ ਵਿੱਚ ਇੱਕ ਅਸੀਂ ਕਮੇਟੀ ਬਣਾਈ ਹੋਈ ਹੈ। ਉਹ ਕਮੇਟੀ ਦੇ ਵਿੱਚ ਜਿਹੜੇ ਪ੍ਰਿੰਸੀਪਲ ਸਾਹਿਬ ਹੈ, ਸਾਡੇ ਨੋਡਲ ਅਫਸਰ ਹੈ, ਜਿਹੜੇ ਸਾਡੇ ਫਿਜ਼ੀਕਲ ਐਜੂਕੇਸ਼ਨ ਟੀਚਰਸ, ਲੈਕਚਰਰ ਹੈਗੇ ਆ, ਜਾਂ ACT ਹੈਗੇ ਆ, ਉਹਨਾਂ ਦੇ ਜਿਹੜੇ ਆ ਉਹ ਉਹਨਾਂ ਦਾ ਨਾਂ ਲਗਾਏ ਹੋਏ ਆ। ਉਸ ਤੋਂ ਬਾਅਦ ਜਿਹੜੇ ਕਲਾਸ ਇੰਚਾਰਜ ਟੀਚਰ ਹੈਗੇ ਆ, ਉਹ ਵੀ ਲਗਾਏ ਆ। ਉਸ ਦੇ ਨਾਲ ਹਰ ਕਲਾਸ ਦੇ ਪੰਜ ਪੰਜ ਜਿਹੜੇ ਟੀਚਰ ਹੈ, ਪੰਜ ਪੰਜ ਬੱਚੇ ਆ, ਉਹਨਾਂ ਨੂੰ ਵੀ ਇਸ ਦਾ ਮੈਂਬਰ ਬਣਾਇਆ ਹੋਇਆ। ਸਰ, ਆਪ ਜੀ ਦੀ ਅਗਵਾਈ ਸਦਕਾ ਅਸੀਂ ਜ਼ਿਲ੍ਹੇ ਦੇ 63 ਸਕੂਲਾਂ ਦੇ ਵਿੱਚ 5-5 ਹਜ਼ਾਰ ਰੁਪਏ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਸਲੋਗਨ ਲਿਖੇ ਸੀਗੇ, 5-5 ਹਜ਼ਾਰ ਰੁਪਏ ਅਸੀਂ ਸਕੂਲਾਂ ਨੂੰ ਭੇਜਿਆ ਸੀਗਾ, ਸਲੋਗਨ ਲਿਖੇ ਸੀਗੇ। ਤੇ ਜ਼ਿਲ੍ਹੇ ਦੇ ਜਿਹੜੇ ਸਾਡੇ ਤਿੰਨ ਸਕੂਲ ਹੌਟ ਸਪੌਟਸ ਜਿਹੜੇ ਪਿੰਡ ਸੀਗੇ, ਜਿਨ੍ਹਾਂ ਦੇ ਵਿੱਚ ਸਿੰਬਲ ਮਜਾਰਾ ਸੀਗਾ ਸਰ, ਲੰਗੜੋਆ ਸੀਗਾ ਤੇ ਲੱਖਪੁਰ ਸੀਗਾ, ਇਹਨਾਂ ਪਿੰਡਾਂ ਦੇ ਵਿੱਚ ਸਕੂਲ ਮੁਖੀਆਂ ਨੂੰ 10-10 ਹਜ਼ਾਰ ਰੁਪਈਆ ਸਿਰਫ ਤੇ ਸਿਰਫ ਅਵੇਅਰਨੈਸ ਵਾਸਤੇ, ਉਹ ਜਿਹੜੇ ਸਾਡੇ ਪਿੰਡ ਦੇ ਵਿੱਚ ਮੇਨ, ਸਾਡੇ ਮੇਨ ਪਿੰਡ ਦੇ ਵਿੱਚ ਜਿਹੜੀਆਂ ਲੋਕੇਸ਼ਨਸ ਹੈਗੀਆਂ, ਉਹਨਾਂ ਲੋਕੇਸ਼ਨਸ ਦੇ ਵਿੱਚ ਅਸੀਂ ਸਲੋਗਨ ਲਿਖ ਕੇ ਲਗਾਏ ਸੀਗੇ। ਉਹੀ ਮਿਹਨਤ ਸਦਕਾ, ਤੁਹਾਡੀ ਅਗਵਾਈ ਸਦਕਾ ਜਿਹੜਾ ਸਾਡਾ ਜ਼ਿਲ੍ਹਾ ਹੈ, ਉਹ ਸਾਡਾ ਬੜੀਆਂ ਤਰੱਕੀਆਂ ਛੂਹ ਰਿਹਾ।
Very good afternoon, sir. First of all, congratulations to whole team members. School, ਜੇ ਦੇਖਿਆ ਜਾਵੇ, ਹਰ ਇੱਕ ਫੈਮਿਲੀ ਦੇ ਵਿੱਚ ਇਹ ਪ੍ਰੋਬਲਮ ਬਹੁਤ ਕਾਮਨ ਚੱਲਦੀ ਆ ਰਹੀ ਆ। ਇਹਨਾਂ ਵਿੱਚ ਹੁਣ ਜੇ ਅਸੀਂ ਐਜੂਕੇਸ਼ਨ ਦੇ ਨਾਲ ਇੱਕ ਪਾਰਟ ਬਣਾਇਆ ਹੋਇਆ ਕਿ ਬੱਚਿਆਂ ਨੂੰ ਡਰੱਗਸ ਦੇ ਅਗੇਂਸਟ ਜਿਹੜਾ ਉਹਦੀ ਅਬਾਊਟ ਡਰੱਗਸ ਦੇ ਲਈ ਉਹਨਾਂ ਨੂੰ ਅਵੇਅਰ ਕਰਨਾ। ਸੋ ਬੱਚਿਆਂ ਨੂੰ ਫਸਟ ਆਫ ਆਲ ਇਨਵੋਲਵ ਕੀਤਾ ਉਹਦੇ ਵਿੱਚ। ਬੱਚਿਆਂ ਨੇ ਸਾਈਕਲ ਰੈਲੀ ਕੱਢੀ ਹੈ, ਹਰ ਪਿੰਡ ਦੇ ਹਰ ਕਾਰਨਰ ਦੇ ਵਿੱਚ ਉਹ ਜਾ ਕੇ ਆਏ ਬੱਚੇ, ਅਵੇਅਰਨੈਸ ਸਪਰੈਡ ਕੀਤੀ ਆ, ਸਲੋਗਨ ਵੀ ਲਿਖਿਆ ਹੋਇਆ। ਪਲੱਸ ਉਹਨੇ ਨਾਲ ਦੀ ਨਾਲ ਇਹ ਨਹੀਂ ਕਿ ਬੱਚੇ ਸਿਰਫ ਰੈਲੀ ਕੱਢੀ ਆ, ਉਹਨੇ ਜਿੱਥੇ ਵੀ ਵੀਕ ਪੁਆਇੰਟਸ ਹੈਗੇ ਆ, ਜਿਹੜੇ ਏਰੀਆਜ਼ ਲੱਗਿਆ ਕਿ ਹਾਂਜੀ ਇਹ ਬੱਚੇ ਫੈਮਿਲੀ ਨੂੰ ਜਾਂ ਖਰਾਬ ਕਰ ਰਹੇ ਆ ਜਾਂ ਫੈਮਿਲੀ ਨਾਲ ਤੋਂ ਅਪਸੈਟ ਆ, ਉਹਨਾਂ ਦੇ ਨਾਲ ਪਰਸਨਲ ਮੀਟਿੰਗ ਵੀ ਕੀਤੀ ਹੋਈ ਆ। ਅੰਡਰ ਗਾਈਡੈਂਸ ਆਫ ਸਾਡੇ ਸੀਨੀਅਰਸ ਬੈਠੇ ਹੋਏ ਆ, ਸਤਨਾਮ ਸਰ ਨੇ, ਬਲਦੀਪ ਸਰ ਨੇ, ਅਗਨੀਹੋਤਰੀ ਸਰ ਨੇ, ਮਤਲਬ ਇਹਨਾਂ ਦੀ ਗਾਈਡੈਂਸ ਨਾਲ ਬਹੁਤ ਅੱਛੀ ਜਿਹੜੀ ਐਕਟੀਵਿਟੀਜ਼ ਉਹ ਕਰਵਾਈਆਂ ਬੱਚਿਆਂ ਨੂੰ ਅਵੇਅਰ ਕਰਨ ਲਈ। ਹਰ ਰੋਜ਼ ਮਾਰਨਿੰਗ ਅਸੈਂਬਲੀ ਦੇ ਵਿੱਚ ਹੀ ਪਹਿਲਾਂ ਪਲੈਜ ਲਈ ਜਾਂਦੀ ਹੈ, ਪਲੱਸ ਉਹਨਾਂ ਨੂੰ ਕੀ ਅਵੇਅਰ ਕੀਤਾ ਜਾਂਦਾ ਤਾਂ ਜੋ ਉਹ ਐਕਟਿਵਲੀ ਪਾਰਟੀਸਪੇਟ ਕਰ ਸਕਣ। Thank you so much.
Sir, the whole administration.
Mic ਕੋਲ ਕਰ ਲਓ।
This is on already. And ਜੋ ਵੀ ਆਪਣੇ ਸਟੇਕ ਹੋਲਡਰਸ हैं, who have participated in this, contribution ਉਹਨਾਂ ਨੇ ਕੀਤਾ ਹੈ, thank you so much, ਕਿਉਂਕਿ ਸਭ ਦੇ ਐਫਰਟਸ ਦੇ ਨਾਲ ਹੀ ਅੱਜ ਜ਼ਿਲ੍ਹੇ ਦਾ ਨਾਮ ਸਾਡਾ ਅੱਗੇ ਗਿਆ ਔਰ ਇਹ ਅਵਾਰਡ ਸਾਨੂੰ ਮਿਲਿਆ ਐਂਡ ਇਹ ਸਭ ਦੇ ਲਈ ਹੀ ਹੈ। ਔਰ ਸਰ, ਜੋ ਡਿਪਾਰਟਮੈਂਟ ਵਾਈਜ਼ ਜੋ ਐਕਟੀਵਿਟੀਜ਼ ਜਾਂ ਐਫਰਟਸ ਰਹੇ ਹੈ, ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗੀ ਐਜੂਕੇਸ਼ਨ ਡਿਪਾਰਟਮੈਂਟ ਦਾ, ਨੋ ਡਾਊਟਸ, ਪ੍ਰਹਾਰੀ ਕਲੱਬ ਸਰ 254 ਇਨ ਟੋਟਲ ਕਨਸਟੀਟਿਊਟ ਕੀਤੇ ਗਏ, ਜੋ ਕਿ 152 ਗਵਰਨਮੈਂਟ ਸਕੂਲਸ ਵਿੱਚ ਐਂਡ ਉਸ ਤੋਂ ਬਾਹਰ 102 ਪ੍ਰਾਈਵੇਟ ਸਕੂਲਸ ਕਨਸਟੀਟਿਊਟ ਕੀਤੇ ਗਏ, ਜਿਨ੍ਹਾਂ ਦਾ ਮੇਨ ਮੋਟਿਵ ਕੀ ਹੁੰਦਾ ਹੈ ਸਰ? ਇਹ ਜੋ ਪ੍ਰਹਾਰੀ ਕਲੱਬ ਹੁੰਦਾ, ਉਹਦੇ ਵਿੱਚ ਫਾਈਵ ਮੈਂਬਰਸ ਹੁੰਦੇ ਆ, including principal sir, DP teacher, physical education teacher and ਦੋ ਬੱਚੇ। ਫਾਈਵ ਮੈਂਬਰਸ ਦੀ ਇਹ ਕਮੇਟੀ ਹੁੰਦੀ ਹੈ ਜੋ ਕਿ ਪ੍ਰੋਪਰ ਇਸ ਚੀਜ਼ ਦੀ ਅਵੇਅਰਨੈਸ ਸਕੂਲ ਦੇ ਵਿੱਚ ਔਰ ਸਕੂਲ ਤੋਂ ਬਾਹਰ ਵੀ ਕਿ drug abuse is not right, ਬੱਚਿਆਂ ਨੂੰ ਇਸ ਦੇ ਜੋ ਇਲ ਇਫੈਕਟਸ ਹੈ ਉਸ ਬਾਰੇ ਦੱਸਦੇ ਨੇ। ਔਰ ਐਜੂਕੇਸ਼ਨ ਡਿਪਾਰਟਮੈਂਟ ਦੇ ਹੁਣ ਤੱਕ ਸਰ 211 ਨੋਡਲ ਆਫੀਸਰਸ ਅਪਾਇੰਟ ਕੀਤੇ ਜਾ ਚੁੱਕੇ ਹੈ ਇਸ ਚੀਜ਼ ਨੂੰ ਡੀਲ ਕਰਨ ਦੇ ਲਈ। There after sir, webinar ਜਾਂ ਅਵੇਅਰਨੈਸ ਕੈਂਪਸ ਹੋ ਚੁੱਕੇ ਹੈ 3836, ਜੋ ਕਿ ਐਜੂਕੇਸ਼ਨ ਡਿਪਾਰਟਮੈਂਟ ਦੇ ਐਫਰਟਸ ਰਹੇ। ਇਸ ਤੋਂ ਬਾਅਦ sir, district child protection office ਜੋ ਹੈ, ਉਸ ਦੇ ਤਹਿਤ ਵਿਲੇਜ ਲੈਵਲ ਤੇ ਚਾਈਲਡ ਪ੍ਰੋਟੈਕਸ਼ਨ ਕਮੇਟੀਜ਼ ਦਾ ਗਠਨ ਕੀਤਾ ਗਿਆ ਹੈ। ਹੁਣ ਤੱਕ 468 ਵਿਲੇਜ ਲੈਵਲ, ਪਿੰਡ ਪੱਧਰੀ ਸਾਡੀ ਕਮੇਟੀਆਂ ਦਾ ਗਠਨ ਕੀਤਾ ਜਾ ਚੁੱਕਾ ਹੈ, ਜੋ ਕਿ ਪਿੰਡ ਦੇ ਸਰਪੰਚ ਉਸ ਦੇ ਚੇਅਰਪਰਸਨ ਹੁੰਦੇ ਆ, ਆਸ਼ਾ ਵਰਕਰ, ਆਂਗਨਵਾੜੀ ਵਰਕਰ ਐਂਡ ਪਿੰਡ ਦਾ ਕੋਈ ਮੋਹਤਬਰ ਬੰਦਾ ਵੀ ਉਹਦੇ ਵਿੱਚ ਹੁੰਦਾ ਹੈ। ਇਹਨਾਂ ਦੀ ਹੈਲਪ ਦੇ ਨਾਲ ਵੀ ਅਸੀਂ ਪਿੰਡ ਪੱਧਰ ਤੇ ਬਹੁਤ ਜ਼ਿਆਦਾ ਅਵੇਅਰਨੈਸ ਸਰ ਅਸੀਂ ਕਰ ਚੁੱਕੇ ਹਾਂ। ਟੋਟਲ ਚਾਈਲਡ ਪ੍ਰੋਟੈਕਸ਼ਨ ਆਫਿਸ ਦੀ ਤਰਫ ਤੋਂ 183 ਸਰ ਅਵੇਅਰਨੈਸ ਕੈਂਪਸ ਵਗੈਰਾ ਲਗਾਏ ਗਏ ਹੈ। ਐਕਸਾਈਜ਼ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਿਹਾ ਹੈ ਕਿ ਉਹਨਾਂ ਨੇ ਇਸ ਚੀਜ਼ ਨੂੰ ਇੰਸ਼ੋਰ ਕੀਤਾ ਹੈ ਕਿ ਕੋਈ ਵੀ ਲੀਕਰ ਸ਼ਾਪ ਸਕੂਲ ਦੇ 50 ਮੀਟਰ ਜਾਂ 150 meter in rural area ਔਰ ਅਰਬਨ ਏਰੀਆ 'ਚ 100 ਮੀਟਰ ਦੇ ਰੇਡੀਅਸ ਵਿੱਚ ਕੋਈ ਵੀ ਐਜੂਕੇਸ਼ਨ ਇੰਸਟੀਟਿਊਟ ਦੇ ਆਸ-ਪਾਸ ਲੀਕਰ ਸ਼ਾਪ ਨਾ ਹੋਵੇ। ਸਰ, ਜੋ ਡਿਸਟ੍ਰਿਕਟ ਡਰੱਗ ਕੰਟਰੋਲ ਅਥਾਰਟੀ ਹੈ, ਉਹਨਾਂ ਦਾ ਵੀ ਬਹੁਤ ਅੱਛਾ ਰੋਲ ਰਿਹਾ, ਕੰਟਰੀਬਿਊਸ਼ਨ ਰਿਹਾ ਸਰ। ਉਹਨਾਂ ਨੇ 924 ਇਨਸਪੈਕਸ਼ਨਸ ਲਾਸਟ 3 ਇਅਰਸ ਵਿੱਚ ਕੰਡਕਟ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਜੋ ਕੈਮਿਸਟ ਔਰ ਫਾਰਮੇਸੀ ਸ਼ਾਪਸ ਹੈ, ਉਸ ਦੇ ਜੋ CCTV cameras ਹੈ, ਉਹ ਵਰਕਿੰਗ ਹੈ ਜਾਂ ਨਹੀਂ ਹੈ। ਮੋਰਓਵਰ ਸਰ, ਹੁਣ ਤੱਕ 290 ਸ਼ਾਪਸ ਤੇ CCTV cameras install ਹੋ ਚੁੱਕੇ ਹੈ। 150 are still pending, which is under process. Thereafter sir, civil surgeon office ਤੋਂ ਵੀ ਸਾਡੀ ਅਵੇਅਰਨੈਸ ਬਹੁਤ ਅੱਛੀ ਰਹੀ ਹੈ। ਜੋ ਡਰੱਗ ਅਬਿਊਜ਼ ਹੈ, ਇਸ ਰਿਗਾਰਡਿੰਗ ਉਹਨਾਂ ਨੇ ਹੋਰਡਿੰਗ ਬੋਰਡਸ ਡਿਸਪਲੇ ਕੀਤੇ ਹੈ। And police department sir, definitely last 3 years ਦੇ ਵਿੱਚ 193 seminars for this awareness ਉਹਨਾਂ ਨੇ ਲਗਾਏ ਹੈ। ਐਂਡ ਇਸ ਦੇ ਨਾਲ ਹੀ ਇਹ ਇੰਸ਼ੋਰ ਕੀਤਾ ਹੈ ਕਿ 100 ਮੀਟਰ ਦੇ ਰੇਡੀਅਸ ਵਿੱਚ ਕੋਈ ਵੀ ਬੱਚੇ ਨੂੰ, 18 ਸਾਲ ਤੋਂ ਨੀਚੇ ਕਿਸੇ ਵੀ ਬੱਚੇ ਨੂੰ ਇਸ ਚੀਜ਼ ਦੀ ਸੇਲਿੰਗ ਨਾ ਹੋਵੇ ਔਰ ਉਸ ਚੀਜ਼ ਦਾ ਅਗਰ ਕੋਈ ਹੈ ਤਾਂ FIR conduct ਕੀਤੀ ਜਾਏ। ਇਸ ਤਰ੍ਹਾਂ ਸਰ ਸਾਰੇ ਹੀ ਡਿਪਾਰਟਮੈਂਟਸ ਜੋ ਹੈ, ਅੱਜ ਸਾਰੇ ਡਿਪਾਰਟਮੈਂਟਸ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਔਰ ਸਭ ਡਿਪਾਰਟਮੈਂਟਸ ਦਾ ਬਹੁਤ ਅੱਛਾ ਯੋਗਦਾਨ ਰਿਹਾ ਹੈ। Thank you so much.
मेरे से पहले जो एक इमरजेंसी लगी थी संजना, उन्होंने एक इनकलाब वॉरियर नाम का एक बुक मॉडल बनाया है। उसमें हमने डिफरेंट काइंड ऑफ नशा क्या होता है, किस तरीके से वो हार्म करता है, उसके बारे में हमने एक्सप्लेन किया है और आगे हमारी कोशिश है कि वो हर स्कूल में जाए और उसकी ट्रेनिंग भी टीचर्स को दी जाए कि वो सिलेबस में कैसे इंक्लूड होगा, कैसे एक एक्स्ट्रा करिकुलर की एक्टिविटीज़ के तौर पे उसको क्लासेस में पढ़ाया जाएगा रेगुलर तौर पे। तो ये अभी हमारा आगे का प्रोसेस है और एनकॉर्ड के तहत भी we are planning lot of things कि ड्रग अब्यूज़ को कैसे ख़त्म किया जाए यहाँ।
ਇਨਕਲਾਬ ਵਾਰੀਅਰ ਕੰਪਾਈਲ किया था। We should recognize their contribution as well.
Yes sir, वो
हाँ, ਬਿਲਕੁਲ, ਬਿਲਕੁਲ। ਉਹ ਕਿਹਾ ਨਾਲ ਹੀ ਹੈ।
जी सर, हमारे
ਬਟ ਆ ਪੂਰਾ ਸਾਲ ਜਿਹੜੀਆਂ ਗਤੀਵਿਧੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤੀਆਂ, ਉਹਦਾ ਫਲ ਮਿਲਿਆ ਬੇਸਿਕਲੀ, ਕਿਉਂਕਿ ਜਿਹੜਾ ਅਸੀਂ ਬਿਲਕੁਲ ਗਰਾਸ ਰੂਟ ਤੇ ਜਾ ਕੇ ਬੱਚਿਆਂ ਨੇ ਕੰਮ ਕੀਤਾ ਹੈ। ਅਸੀਂ ਪਿਛਲੇ ਸਾਲ ਓਨਲੀ ਬੱਚਿਆਂ ਨੂੰ ਟਾਰਗੇਟ ਕੀਤਾ ਸੀ। ਇਸ ਵਾਰੀ ਅਸੀਂ ਜਿਸ ਤਰ੍ਹਾਂ ਇਨਕਲਾਬ ਵਾਰੀਅਰ ਬੱਚੇ ਬਣਾਏ ਸੀ, ਘਰ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਅਫੈਕਟਡ ਹੁੰਦਾ ਹੈ, ਉਹ ਹੁੰਦੀ ਹੈ ਮਾਂ। ਮਾਵਾਂ ਠੰਡੀਆਂ ਛਾਵਾਂ। ਮਾਂ ਸਭ ਤੋਂ ਜ਼ਿਆਦਾ ਅਗੇਂਸਟ ਆਲ ਔਡਸ ਆ ਕੇ ਸਾਨੂੰ ਦੱਸ ਵੀ ਸਕਦੀ ਹੈ, because ਉਹਦੇ ਇਰਦ ਗਿਰਦ ਪੂਰਾ ਘਰ ਚੱਲਦਾ ਹੈ। So this year we will also try, ਜਿਸ ਤਰ੍ਹਾਂ ਇਨਕਲਾਬ ਵਾਰੀਅਰਸ ਬਣਾਏ ਸੀ, ਅਸੀਂ ਮਾਵਾਂ ਦੇ ਵੀ ਯੋਧੇ ਬਣਾਈਏ, ਤਾਂ ਕਿ ਸਾਡਾ ਜਿਹੜਾ ਦਾਇਰਾ ਹੋਰ ਵੱਡਾ ਬਣ ਜੇ। ਕਿਉਂਕਿ ਦੇਖੋ, ਆਹ ਇੱਕ ਬੰਦਾ ਨਾ ਖਤਮ ਕਰ ਨਹੀਂ ਸਕਦਾ ਜਿਹੜੀ ਇਹ ਮੈਨੇਸ ਹੈ। ਇਹ ਮੈਨੇਸ ਇਕੱਠੇ ਹੋ ਕੇ ਸਾਰਿਆਂ ਨੇ, ਭਾਵੇਂ ਤੁਸੀਂ ਟੀਚਰ ਹੋ, ਭਾਵੇਂ ਪਟਵਾਰੀ ਹੋ, ਭਾਵੇਂ ਅਸਿਸਟੈਂਟ ਹੋ, ਭਾਵੇਂ ਕਲਰਕ ਹੋ, ਭਾਵੇਂ ਪੱਤਰਕਾਰ ਹੋ, ਇਹ ਜਿਹੜੀ ਦੀਮਕ ਹੈ, ਇਹ ਕਿਸੇ ਦੇ ਵੀ ਘਰ ਨੂੰ ਲੱਗ ਸਕਦੀ ਹੈ। ਐਂਡ ਇਕੱਠੇ ਹੋ ਕੇ ਹੀ ਇਹਦਾ ਖਾਤਮਾ ਕੀਤਾ ਜਾ ਸਕਦਾ ਹੈ, ਕਿਉਂਕਿ ਇੱਕ ਵੀ ਥਾਂ ਤੇ ਜੇ ਬਚੀ ਰਹੇ, ਹੁਣ ਦੀਮਕ, why I am saying ਦੀਮਕ, ਉਹਦਾ ਆਂਡਾ ਵੀ ਬਚਿਆ ਰਹੇ, ਉਹ ਫਿਰ ਤੋਂ ਦਵਾਈ ਪਾਉਣ ਦੇ ਬਾਵਜੂਦ ਫਿਰ ਤੋਂ ਅਗਲੇ ਸੀਜ਼ਨ ਦੀਮਕ ਲੱਗ ਜਾਂਦੀ ਹੈ। ਖਤਮ ਕਰਨੀ ਪਊਗੀ। ਜਿਸ ਤਰ੍ਹਾਂ ਪੋਲੀਓ ਖਤਮ ਕੀਤਾ ਹੈ, ਉਸ ਤਰ੍ਹਾਂ ਹੀ ਪੋਲੀਓ ਦੇ ਤਰ੍ਹਾਂ ਹੀ ਇਹਨੂੰ ਖਤਮ ਕਰਨਾ ਪਊਗਾ। I think some of the last ਜਿਹੜਾ ਇਹਦੇ ਵਿੱਚ ਜਿੰਨੀ ਦੇਰ ਤੱਕ last of the drug takers are not finished, ਖਤਮ ਨਹੀਂ ਹੋ ਸਕਦਾ। ਇਹਦੇ ਵਿੱਚ ਸਭ ਤੋਂ ਜ਼ਿਆਦਾ contribution other than civil administration ਹੈਗੀ ਹੈ ਪੁਲਿਸ ਡਿਪਾਰਟਮੈਂਟ ਦੀ, ਕਿਉਂਕਿ ਜਿਹੜੀ ਸਜ਼ਾ ਹੈਗੀ ਹੈ ਉਹ ਪੁਲਿਸ ਹੀ ਦੇ ਸਕਦੀ ਹੈ। ਅਸੀਂ ਤਾਂ ਲੱਭ ਕੇ ਦੱਸ ਸਕਦੇ ਹਾਂ, ਬਟ ਲੌਜੀਕਲ ਐਂਡ ਤੱਕ ਪੁਲਿਸ ਹੀ ਜਾ ਸਕਦੀ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ ਪਿਛਲੇ ਸਾਲ 193 ਸੈਮੀਨਾਰ ਕੀਤੇ, ਪਿੰਡ ਪਿੰਡ ਗਏ ਹੈ। ਜੋ ਕੁਝ ਪੁਲਿਸ ਨੇ ਡਰੱਗਸ ਨੂੰ ਖਤਮ ਕਰਨ ਵਾਸਤੇ ਕੀਤਾ ਹੈ, ਉਹ ਮੈਂ ਰਿਕੁਐਸਟ ਕਰੂੰਗਾ ਐਸਐਸਪੀ ਸਾਹਿਬ ਨੂੰ, ਉਹ ਆਪਣੇ ਆਪ ਐਲੈਬੋਰੇਟ ਕਰਨ।
ਬਿਮਾਰੀ ਖਿਲਾਫ ਲੜ ਰਹੇ ਹੈ, ਉਹਨਾਂ ਸਭ ਨੂੰ ਵਧਾਈ ਦੇਵਾਂਗਾ ਕਿ ਨਵਾਂਸ਼ਹਿਰ ਨੂੰ ਜਿਹੜਾ National Commission for Protection of Child Right ਵੱਲੋਂ ਜਿਹੜਾ ਇੱਕ ਅਵਾਰਡ ਮਿਲਿਆ ਹੈਗਾ, ਇਹ ਸਾਡੀ ਸਾਰਿਆਂ ਦੀ ਮਿਹਨਤ ਹੈਗੀ ਹੈ। ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਜੋ ਅਸੀਂ ਜ਼ਿਲ੍ਹੇ ਦੇ ਵਿੱਚ ਸਟੈਪ ਲਏ ਹੈ, ਉਹਦੇ ਸਦਕਾ ਹੀ ਸਾਨੂੰ ਇਹ ਅਵਾਰਡ ਮਿਲਿਆ ਹੈਗਾ। ਇਸ ਦੇ ਵਿੱਚ ਜਿਹੜੀ ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਸਟ੍ਰੈਟਜੀ ਬਣਾਈ ਸੀਗੀ, ਉਹਦੇ ਵਿੱਚ ਅਸੀਂ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਸੀਗਾ। ਇੱਕ ਤੇ ਪਹਿਲਾਂ ਆਉਂਦਾ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਦੇ ਵਿੱਚ ਜਿਹੜੇ ਸਾਡੇ ਇੱਥੇ ਡਰੱਗ ਪੈਡਲਰ ਹੈਗੇ ਨੇ ਜਾਂ ਅੱਗੇ ਨਸ਼ੇ ਨੂੰ ਵੇਚਦੇ ਹੈਗੇ, ਨਸ਼ਾ ਫੈਲਾਉਂਦੇ ਹੈਗੇ ਆ, ਉਹਨਾਂ ਤੇ ਅਸੀਂ ਪੂਰੀ ਸਖਤ ਕਾਰਵਾਈ ਕੀਤੀ ਹੈਗੀ ਹੈ। ਜਿਵੇਂ ਕਿ ਤੁਸੀਂ ਰੀਸੈਂਟਲੀ ਵੀ ਦੇਖਦੇ ਹੋ, ਅਸੀਂ ਬਹੁਤ ਜ਼ਿਆਦਾ ਜਿਹੜੇ ਮੁਕੱਦਮੇ ਹੈ ਐਨਡੀਪੀਐਸ ਐਕਟ ਦੇ ਅੰਦਰ ਦਿੱਤੇ ਹੈਗੇ ਆ ਤੇ ਕਾਫੀ ਸਾਰੇ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਹੈਗਾ। ਦੂਸਰਾ ਹੈਗਾ ਸਾਡੀ ਜਿਹੜੀ ਹੈਗੀ ਅਵੇਅਰਨੈਸ ਦੀ। ਅਵੇਅਰਨੈਸ ਦੇ ਵਿੱਚ ਅਸੀਂ ਪਹਿਲਾਂ ਇਹ ਦੇਖਦੇ ਹਾਂ ਕਿ ਜਿਹੜੇ ਇਸ ਨਸ਼ੇ ਦੀ ਦਲਦਲ ਦੇ ਵਿੱਚ ਪੈ ਗਏ ਹੈ, ਉਹ ਸਾਰੇ ਹੀ ਅਕਿਊਜ਼ ਨਹੀਂ ਹੈਗੇ, ਕੁਝ ਵਿਕਟਿਮ ਵੀ ਹੈਗੇ ਆ, ਜਿਹੜੇ ਕਿ ਉਹ ਨਹੀਂ ਚਾਹੁੰਦੇ ਸੀ ਬਟ ਫਿਰ ਵੀ ਇਸ ਦਲਦਲ 'ਚ ਫਸ ਗਏ ਹੈ। ਉਹਦੇ ਲਈ ਅਸੀਂ ਜਿਹੜੇ ਕਾਫੀ ਜ਼ਿਆਦਾ ਸੈਮੀਨਾਰ, ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ, 193 ਸੈਮੀਨਾਰ ਹੁਣ ਤੱਕ ਹੋ ਚੁੱਕੇ ਆ, ਤਾਂ ਕਿ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲਿਆ ਸਕੀਏ, ਓਟ ਸੈਂਟਰ ਹੈਗੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾ ਸਕੀਏ ਤੇ ਜਿਹੜਾ ਉਹਨਾਂ ਦੀ ਰੀਹੈਬਿਲਿਟੇਸ਼ਨ ਕਰ ਸਕੀਏ, ਤਾਂ ਕਿ ਉਹ ਜਿਹੜਾ ਮੁੜ ਵਸੇਬਾ ਉਹਨਾਂ ਨੂੰ ਦੇ ਸਕੀਏ, ਜਿਹੜਾ ਉਹ ਮੇਨ ਸਟ੍ਰੀਮ ਦੇ ਵਿੱਚ ਆ ਸਕਣ, ਇਸ ਨਸ਼ੇ ਦੇ ਦਲਦਲ ਦੇ ਵਿੱਚੋਂ ਨਿਕਲ ਕੇ ਦੁਬਾਰਾ ਜਿਹੜਾ ਕੋਈ ਕਿੱਤਾ ਕਰ ਸਕਣ, ਆਪਣੇ ਪਰਿਵਾਰ ਨਾਲ ਰਹਿ ਸਕਣ। ਤੇ ਇਹਦੇ ਨਾਲ ਨਾਲ ਹੀ ਇਹਦੇ ਵਿੱਚ ਇਹ ਵੀ ਇੱਕ ਪਾਰਟ ਆਉਂਦਾ ਹੈਗਾ ਕਿ ਜਿਹੜੇ ਇਸ ਨਸ਼ੇ ਦੇ ਵਿੱਚ ਨਹੀਂ ਹੈਗੇ, ਉਹ ਜਿਹੜਾ ਨੌਜਵਾਨ ਸਾਡਾ ਇੱਕ ਯੂਥ ਹੈਗਾ, ਜਿਹੜੇ ਸਕੂਲਾਂ ਦੇ ਵਿੱਚ ਹੈ, ਕਾਲਜਾਂ ਦੇ ਵਿੱਚ ਹੈ, ਅਸੀਂ ਉਹਨਾਂ ਨੂੰ ਇਸ ਨਸ਼ੇ ਦੇ ਦਲਦਲ ਚੋਂ ਬਚਾਈਏ। ਉਹਦੇ ਰਿਗਾਰਡਿੰਗ ਅਸੀਂ ਸਕੂਲ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਵੀ ਸੈਮੀਨਾਰ ਕੀਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਰੀਸੈਂਟਲੀ ਵੀ ਅਸੀਂ ਕ੍ਰਿਕਟ ਮੈਚ ਕਰਵਾਏ ਹੈ। ਹੁਣੇ ਰੀਸੈਂਟਲੀ ਇੱਕ ਰੈਲੀ, ਆਪਾਂ ਸਾਈਕਲ ਰੈਲੀ ਕਰਵਾਈ ਸੀ, ਜਿਹਦੇ 'ਚ ਅਸੀਂ ਯੂਥ ਨੂੰ ਮੋਟੀਵੇਟ ਕੀਤਾ ਪਾਰਟਿਸਿਪੇਟ ਕਰਨ ਲਈ, ਜਿਹਦੇ ਵਿੱਚ ਉਹਨਾਂ ਨੂੰ ਜਿਹੜੇ ਨਸ਼ਿਆਂ ਦੇ ਸਾਰੇ ਨੈਗੇਟਿਵ ਇਫੈਕਟ ਹੈਗੇ ਉਹਦੇ ਬਾਰੇ ਦੱਸਿਆ ਜਾਂਦਾ ਹੈ, ਤਾਂ ਕਿ ਉਹ ਨਸ਼ਿਆਂ ਦੇ ਦਲਦਲ ਵਿੱਚ ਨਾ ਫਸਣ। ਤੇ ਅਸੀਂ ਇਹਦੇ ਵਿੱਚ ਇਹ ਵੀ ਕਰ ਰਹੇ ਹਾਂ ਕਿ ਜਿਹੜੀਆਂ ਮਹਿਲਾਵਾਂ ਹੈ ਉਹ ਵੀ ਸਾਡਾ ਸਹਿਯੋਗ ਦੇਣ, ਉਹ ਘਰ ਦੇ ਵਿੱਚ ਜਾ ਕੇ ਦੱਸਣ ਕਿ ਇਹਦੇ ਕੀ ਨੈਗੇਟਿਵ ਇਫੈਕਟ ਹੈ, ਸਾਨੂੰ ਇਸ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਤੇ ਸਾਡਾ ਜਿਹੜਾ ਮੇਨ ਫੋਕਸ ਸੀਗਾ ਉਹ ਮਹਿਲਾਵਾਂ ਤੇ ਜਿਹੜਾ ਯੂਥ ਹੈਗਾ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹ ਰਿਹਾ ਹੈ, ਉਹਨਾਂ ਨੂੰ ਅਵੇਅਰ ਕਰਨਾ ਸੀਗਾ ਤਾਂ ਕਿ ਉਹ ਇਹ ਨਸ਼ੇ ਤੋਂ ਦੂਰ ਰਹਿਣ ਤੇ ਆਪਣੇ ਪਰਿਵਾਰ ਨੂੰ ਵੀ ਚੰਗੀ ਸੇਧ ਦੇਣ।
ਤਾਂ ਇਹਦੇ ਵਿੱਚ ਅਸੀਂ ਕਾਫੀ ਸੈਮੀਨਾਰ ਕਰਾਏ ਹੈ ਤੇ ਇਹਦਾ ਡੀਸੀ ਸਾਹਿਬ ਦੀ ਮਿਹਨਤ ਸਦਕਾ ਤੇ ਜਿਹੜਾ ਸਾਰਾ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਤੇ ਸਾਡਾ ਪੁਲਿਸ ਪ੍ਰਸ਼ਾਸਨ, ਇਹਨਾਂ ਦੀ ਮਿਹਨਤ ਸਦਕਾ ਹੀ ਜਿਹੜਾ ਇਹ ਜ਼ਿਲ੍ਹੇ ਨੂੰ ਪਹਿਲਾ ਅਵਾਰਡ ਮਿਲਿਆ। Thank you.
Sir, ਮੇਰੇ
ਦੇ ਲੋਕ ਹੈਗੇ ਨੇ, ਸਾਡੇ ਸਾਥੀ ਹੈਗੇ ਨੇ। ਇੱਕ ਅਸੀਂ, ਸਰਕਾਰ ਨੇ ਸਾਨੂੰ ਨਾ ਇੱਕ ਟੀਵੀ ਦਿੱਤਾ ਹੈ, ਜਿਹੜਾ ਡੀਸੀ ਆਫਿਸ ਦੇ ਬਾਹਰ ਲੱਗੂਗਾ। ਜੋ ਵੀ ਸ਼ਹਿਰ ਦੇ ਵਿੱਚ ਤੁਸੀਂ ਚੀਜ਼ਾਂ ਦੇਖਦੇ ਹੋ, ਜਿਹੜੀਆਂ ਲੋਕਾਂ, ਕਿਉਂਕਿ ਤੁਹਾਡੇ ਕੋਲੇ ਤਾਂ camera is all the time, ਤੁਹਾਨੂੰ ਅਸੀਂ ਕ੍ਰੈਡਿਟ ਦੇ ਰਹੇ ਹਾਂ। ਤੁਸੀਂ ਆਪਣੇ ਕਲਿੱਪਸ ਡੀਪੀਆਰਓ ਨੂੰ ਦੇ ਦਿਓ, ਜਿਹੜੇ ਲੋਕੀ ਆ ਕੇ ਦੇਖੀ ਜਾਣ, ਉਹੀ ਲੂਪ ਦੇ ਵਿੱਚ ਚੱਲਦਾ ਰਹੂਗਾ। ਤੁਹਾਡੇ ਅੱਗੇ ਵੀ ਲੱਗਿਆ ਟੀਵੀ? ਹਾਂ, ਇਹ ਆਪਣੇ ਹੀ ਹੈ ਕਿ ਐਸਐਸਪੀ ਸਾਹਿਬ ਦੇ? ਇੱਕ ਹੀ ਹੈ, ਜਿਹਦੇ ਵਿੱਚ ਜਿਹੜੀਆਂ ਵੇਰੀਅਸ ਪ੍ਰਾਪਤੀਆਂ ਜਾਂ ਕੋਈ ਚੀਜ਼ ਸ਼ਹਿਰ ਦੀ ਦਿਖਾਉਣ ਵਾਲੀ ਹੈ, ਕੋਈ ਮਤਲਬ ਤਵਾ ਨਹੀਂ, ਚੰਗੀ ਚੀਜ਼।
ਕੋਈ ਚੈਨਲ ਪਾਉਣਾ ਚਾਹੁੰਦੇ ਹੋ?
ਸ਼ਾਮ ਨੂੰ 7:30 ਵਜੇ ਹੁੰਦਾ ਹੈ, ਜਰਾ ਹੱਥ ਚੁੱਕ ਲਓ। ਆਪਾਂ ਹੈਗੇ ਆ ਮੇਨ ਬੰਦੇ ਨਵਾਂਸ਼ਹਿਰ ਦੇ। ਆਪਾਂ ਇਸ ਕਮਰੇ 'ਚ ਕਿਸੇ ਨੂੰ ਪਤਾ ਹੀ ਨਹੀਂ ਕਿ ਲੇਜ਼ਰ ਸ਼ੋਅ ਹੁੰਦਾ ਔਨ ਸ਼ਹੀਦ ਆਜ਼ਮ ਦੀ ਜੀਵਨੀ ਤੇ, ਐਂਡ 1.25 ਜਾਂ 1.5 ਕਰੋੜ ਸਰਕਾਰ ਨੇ ਖਰਚਿਆ ਹੈ ਉਹਦੇ ਤੇ। ਜੇ ਆਪਾਂ ਨੂੰ ਹੀ ਨਹੀਂ ਪਤਾ, ਉਹਦਾ ਮਤਲਬ ਕਿਸੇ ਨੂੰ ਨਹੀਂ ਪਤਾ।
प्रशासन ने आगे बताया नहीं सर ना, प्रशासन ने आगे जागरूक नहीं किया सर।
देखो, हमारी आंखें
डीपीआरओ साहब बैठे हैं, प्रेस नोट जारी किया है।
ਨਵਾਂਸ਼ਹਿਰ ਡਿਸਟ੍ਰਿਕਟ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਲਈ ਗਵਰਨਮੈਂਟ ਆਫ ਇੰਡੀਆ ਵੱਲੋਂ ਅਵਾਰਡ ਮਿਲਿਆ ਹੈਗਾ, ਇਹਦੇ ਲਈ ਮੈਂ ਸਾਰੇ ਹੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ ਹੈਗਾ। ਇਹਦੇ ਵਿੱਚ ਜਿੱਦਾਂ ਕਿ ਮੈਂ ਦੱਸਿਆ ਕਿ ਅਸੀਂ ਦੋ ਪਹਿਲੂ ਤੇ ਲੜਾਈ ਲੜ ਰਹੇ ਹਾਂ। ਇੱਕ ਐਨਫੋਰਸਮੈਂਟ ਪਾਰਟ ਹੈ, ਜਿੱਥੇ ਅਸੀਂ ਜਿਹੜੇ ਇਹ ਡਰੱਗ ਪੈਡਲਰਸ ਹੈਗੇ ਨੇ, ਨਸ਼ਾ ਵੇਚਦੇ ਨੇ, ਇਹਨਾਂ ਦੇ ਉੱਤੇ ਪੂਰੀ ਸਖਤੀ ਕੀਤੀ ਹੈਗੀ ਹੈ ਤੇ ਪਰਚੇ ਦਰਜ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਦੂਜਾ ਪਾਰਟ ਜਿਹੜਾ ਹੈਗਾ ਅਵੇਅਰਨੈਸ ਦਾ, ਉਹਦੇ ਵਿੱਚ ਸਿਵਲ ਪ੍ਰਸ਼ਾਸਨ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਹੈਗਾ। ਇਹਨਾਂ ਦੇ ਵੱਲੋਂ ਵੀ ਕਾਫੀ ਸੈਮੀਨਾਰ ਕਰਵਾਏ ਗਏ ਨੇ ਤੇ ਪੁਲਿਸ ਵੱਲੋਂ ਵੀ ਜਿਹੜੇ ਸਾਡੇ ਜੀਓ ਸਾਹਿਬਾਨ ਨੇ, ਐਸਐਚਓ ਸਾਹਿਬਾਨ ਨੇ, ਡੇਲੀ ਪਿੰਡਾਂ ਦੇ ਵਿੱਚ ਜਾ ਕੇ, ਪਿੰਡਾਂ ਦੀ ਸੱਥਾਂ ਵਿੱਚ ਜਾ ਕੇ ਲੋਕਾਂ ਨੂੰ ਇਸ ਨਸ਼ੇ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ। ਉਹਦੇ ਸਦਕਾ ਹੀ ਜਿਹੜਾ ਇਹ ਅਵਾਰਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮਿਲਿਆ ਹੋਇਆ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਸਾਡੇ ਐਫਰਟਸ ਨੇ, ਇਹ ਲਗਾਤਾਰ ਚੱਲਦੇ ਰਹਿਣਗੇ ਤੇ ਅਸੀਂ ਅੱਗੇ ਵੀ ਜਿਹੜੀ ਨਸ਼ੇ ਦੇ ਖਿਲਾਫ ਲੜਾਈ ਪੂਰੀ ਜਾਰੀ ਰੱਖਾਂਗੇ ਤੇ ਇਹਨੂੰ ਜੜ੍ਹ ਤੋਂ ਖਤਮ ਕਰਾਂਗੇ।
ਐਸਡੀਐਮ ਮੈਡਮ ਨਾਲ ਕਰ ਲਓ। ਗੁਰਮੀਤ ਮੈਡਮ ਕਿੱਥੇ ਆ?
Once again, many, many congratulations, sir. Thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ 7 ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।